ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਸ਼ਹੀਦ ਸੁਭਕਰਨ ਸਿੰਘ ਮਾਨ ਪਿੰਡ ਵੱਲੋਂ ਪਹੁੰਚ ਚੁੱਕੀ ਹੈ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਜੋ ਰਹੀ ਪ੍ਰਧਾਨ ਸੁਖਵੰਤ ਸਿੰਘ ਦੁੱਗਲੀ, ਹੋਰ ਵੀ ਮੇਰੇ ਨਾਲ ਹਰਪਾਲ ਸਿੰਘ ਜੋਨ ਪ੍ਰਧਾਨ। ਅੱਜ ਮੈਂ ਤੇ ਅੱਜ ਦਾ ਤੁਹਾਨੂੰ ਮੈਂ ਤਾਜ਼ਾ ਮਾਹੌਲ ਵਿਖਾਉਣ ਲੱਗਾ ਹਾਂ। ਸ਼ਹੀਦ ਸੁਭਕਰਨ ਸਿੰਘ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਮੈਂ ਗੁਰਦੇਵ ਸਿੰਘ ਪ੍ਰੈਸ ਸਕੱਤਰ ਬਲਾਕ ਵਲਟੋਹਾ, ਅੱਜ ਇੱਥੇ ਪਹੁੰਚ ਚੁੱਕੇ ਪਿੰਡ ਬੱਲੋ ਸ਼ਹੀਦ ਸੁਭਕਰਨ ਸਿੰਘ ਜੀ ਦੀ ਸ਼ਹੀਦੀ ਜਗ੍ਹਾ ਤੇ ਅੱਜ ਪਹੁੰਚ ਚੁੱਕੇ ਹਾਂ। ਅੱਜ ਦਾ ਇੱਕ ਆਪਾਂ ਸਾਰੇ ਖਲੋ ਸਾਰੇ ਖਲੋ ਲੈ ਲੈਣੇ,
ਸਾਰੇ ਖਲੋ ਗਏ,
ਸਾਰੇ ਖਲੋ ਗਏ।
ਆ ਜਾਓ ਇੱਥੇ।
ਆਪੋ ਆਪਣੇ ਪੀਰ ਪੈਗੰਬਰਾਂ ਨੂੰ ਲੋਕਾਂ ਧਿਆਉਣ ਲੱਗ ਜਾਂਦੇ ਸਨ ਜਦੋਂ ਹਕੂਮਤ ਹਮਲਾ ਕਰਦੀ, ਧੱਕਾ ਕਰਦੀ। ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ, ਥਾਨ ਮਕਾਮ ਜਲੇ ਵਿੱਚ ਮੰਦਰ ਮੁਛ ਮੁਛ ਕਾਰ ਲਾਇਆ, ਕੋਈ ਮੁਗਲ ਨਾ ਹੁਆ ਅੰਧਾ, ਕਿਨੇ ਨਾ ਪਰਚਾ ਲਾਇਆ। ਸਤਿਗੁਰੂ ਪਾਤਸ਼ਾਹ ਕਹਿੰਦੇ ਅੱਜ ਤੱਕ ਤੁਸੀਂ ਕਹਿੰਦੇ ਹੋ ਜੰਤਰਾਂ ਮੰਤਰਾਂ ਨਾਲ ਅਸੀਂ ਇਹਨਾਂ ਹਕੂਮਤਾਂ ਨੂੰ ਅੰਨ੍ਹੇ ਕਰ ਦਿਆਂਗੇ ਜਿਹੜੇ ਸਾਨੂੰ ਲੁੱਟ ਕੁੱਟ ਰਹੇ ਆ। ਅੱਜ ਤੱਕ ਇੱਕ ਵੀ ਦੱਸ ਦਿਓ ਜੇ ਤੁਹਾਡੇ ਇਹਨਾਂ ਜੰਤਰਾਂ ਮੰਤਰਾਂ ਨਾਲ ਕੋਈ ਫਰਕ ਪਿਆ। ਜਿਨ੍ਹਾਂ ਮਾਟੀ ਕੇ ਕਰਾ ਦੇਵਾ ਦੇਵੀ ਤੇ ਸਾਕੇ।